ਜਦੋਂ ਆਪਣੇ ਘਰੇ ਵੀ ਜਦੋਂ ਕੋਈ ਨਵੀਂ ਗੱਡੀ ਜਾਂ ਕੋਈ ਟਰੈਕਟਰ ਲੈਂਦੇ ਸੀ ਤਾਂ ਇੱਕ ਚਾਅ ਇਦਾਂ ਦਾ ਹੁੰਦਾ, ਤਾਂ ਮੈਂ ਉਹ ਚਾਅ ਦੇਖਦਾ ਹੁੰਨਾ ਜਦੋਂ ਗੱਡੀ ਮੈਂ ਜੱਟ ਸੜਕ ਤੇ ਲੰਘਦਾ ਤਾਂ ਜਿਹੜੀਆਂ ਸਕਾਰਪੀਓ ਖੜੀਆਂ ਨੇ ਇੱਥੇ, ਜਦੋਂ ਆਪਾਂ ਐਸਐਚਓ ਬੁਲਾਏ ਸੀਗੇ ਸਾਰੇ ਦਿੱਤੇ ਸੀ, ਜਿਹੜੀਆਂ ਸਕਾਰਪੀਓ ਖੜੀਆਂ ਸੜਕਾਂ ਤੇ, ਹਾਲਾਂਕਿ ਉਹਨਾਂ ਤਿੰਨ ਚਾਰ ਮਹੀਨੇ ਹੋ ਗਏ, ਪਰ ਹਜੇ ਤੱਕ ਉਹਨਾਂ ਨੇ ਸੀਟਾਂ ਤੋਂ ਮੋਮੀ ਕਾਗਜ਼ ਦੇ ਲਿਫਾਫੇ ਲਾਹੇ ਨਹੀਂ ਹੈਗੇ, ਕਿਉਂਕਿ ਨਵੀਂ ਗੱਡੀ ਦਾ ਚਾਅ ਹੁੰਦਾ ਨਾ। ਜਿਵੇਂ ਕੁੜੀ ਦੇ ਜਦੋਂ ਚੂੜਾ ਪਾਇਆ ਹੋਵੇ, ਇਹਦਾ ਮਤਲਬ ਇਹ ਮੰਨਿਆ ਨਵਾਂ ਵਿਆਹ ਹੋਇਆ। ਸੋ ਜਦੋਂ ਜਦੋਂ ਤੱਕ ਉਹ ਲਿਫਾਫਾ ਮੋਮੀ ਕਾਗਜ਼ ਵਾਲਾ ਆਪ ਨਹੀਂ ਪਾੜਦਾ ਨਾ ਕਾਗਜ਼, ਉਹ ਆਪਾਂ ਲਾਉਂਦੇ ਨਹੀਂ ਵੀ ਨਵੀਂ ਗੱਡੀ ਹੈ ਸਾਡੀ, ਨਵੀਂ ਗੱਡੀ ਹੈ। ਇਹ ਮੈਨੂੰ ਬੜਾ ਚੰਗਾ ਲੱਗਦਾ। ਮੈਂ ਦੋ ਤਿੰਨ ਮੁੰਡਿਆਂ ਨੂੰ ਪੁੱਛਿਆ ਵੀ, ਕਹਿੰਦੇ ਸਾਨੂੰ ਤਾਂ ਪਹਿਲੀ ਵਾਰ ਹੋਇਆ ਕਿ ਸਾਨੂੰ ਪਹਿਲੀ ਪਹਿਲੀ ਸੈਲਫ ਨਾਲ ਸਟਾਰਟ ਗੱਡੀਆਂ ਮਿਲੀਆਂ ਨੇ, ਨਹੀਂ ਤਾਂ ਧੱਕਾ ਸਟਾਰਟ ਹੀ ਮਿਲਦੀਆਂ ਸੀਗੀਆਂ ਜੀ। ਮੈਂ ਕਿਹਾ ਵੀ ਹਾਲਾਂਕਿ ਮੈਂ ਵੀ ਕਾਫੀ ਸਟਾਇਰ ਵਿਅੰਗ ਕਰਦਾ ਰਿਹਾ ਪੁਲਿਸ ਤੇ, ਕਿ ਜਿਨ੍ਹਾਂ ਨੂੰ ਫੜਨਾ ਹੁੰਦਾ ਸੀ ਉਨ ਕਈ ਵਾਰੀ ਉਹਨਾਂ ਨੂੰ ਵੀ ਕਹਿਣਾ ਪੈਂਦਾ ਸੀਗਾ ਵੀ ਯਾਰ ਧੱਕਾ ਲਵਾਇਓ, ਤੁਹਾਨੂੰ ਫੜਨਾ ਹੈ ਉਹ ਤੋਂ ਬਾਅਦ, ਹਨਾ। ਤੇ ਸੋ ਜ਼ਮਾਨਾ ਹੁਣ ਚਲਾ ਗਿਆ। ਅਸੀਂ ਅਪਡੇਟ ਕਰਾਂਗੇ ਤੁਹਾਨੂੰ, ਕੋਈ ਬਜਟ ਦੀ ਕਮੀ ਨਹੀਂ ਪੁਲਿਸ ਲਈ, ਹਰ ਭਰਤੀਆਂ ਵੀ ਨਵੀਆਂ ਕਰਨੀਆਂ ਨੇ। ਤੇ ਅੱਜ ਜਿਹੜਾ ਤੁਸੀਂ ਜਿੱਥੇ ਵੀ ਜਾਓਗੇ, ਕੁਰਸੀਆਂ ਤੇ ਬੈਠੋਗੇ, ਮੇਰੀ ਇੱਕ ਬੇਨਤੀ ਹੈ, ਜਦੋਂ ਤੁਹਾਨੂੰ ਅਸੀਂ ਇੱਥੋਂ ਬਿਨਾਂ ਪੈਸੇ ਤੋਂ, ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ, ਵਿਦਆਊਟ ਐਨੀ ਲੌਬਿੰਗ ਅਸੀਂ ਤੁਹਾਨੂੰ ਕੁਰਸੀਆਂ ਤੇ ਭੇਜ ਰਹੇ ਹਾਂ, ਤਾਂ ਉੱਥੇ ਜਾ ਕੇ ਤੁਸੀਂ ਵੀ ਇਹੀ ਕੰਮ ਕਰਿਓ, ਤੁਸੀਂ ਵੀ ਉੱਥੇ ਲੋਕਾਂ ਦੇ ਕੰਮ ਇਸੇ ਸੇਵਾ ਨਾਲ ਕਰਿਓ ਕਿ ਕੁਰਸੀ ਨੂੰ ਤੁਸੀਂ ਅੰਨਦਾਤਾ ਮੰਨਿਓ ਕਿ ਇੱਥੋਂ ਮੈਨੂੰ ਮੇਰੇ ਘਰ ਦਾ ਚੁੱਲ੍ਹਾ ਚੱਲਦਾ। ਕਿਉਂਕਿ ਜਿਹੜਾ ਤੁਹਾਡੇ ਕੋਲੇ ਆਊਗਾ, ਲਗਭਗ ਪੁਲਿਸ ਵਾਲਿਆਂ ਕੋਲ ਤਾਂ ਕੋਈ ਹੱਸਦਾ ਤਾਂ ਆਉਂਦਾ ਨਹੀਂ, ਦੁਖੀ ਹੋਈ ਆਉਂਦੇ ਆ। ਉਹ ਪਹਿਲਾਂ ਕਿਸੇ ਗੁਰਦੁਆਰਾ, ਮੰਦਰ, ਮਸਜਿਦ 'ਚ ਪਹਿਲਾਂ ਦੁਆ ਕਰਕੇ ਆਊਗਾ, ਅਰਦਾਸ ਕਰਕੇ ਆਊਗਾ, ਪ੍ਰਮਾਤਮਾ ਕੋਈ ਤੇਰਾ ਰੂਪ ਹੀ ਬੈਠਾ ਹੋਵੇ ਉੱਥੇ ਕੁਰਸੀ ਤੇ ਜਿਹਦੇ ਕੋਲ ਚੱਲਿਆ, ਜੇ ਕਿਤੇ ਅੱਜ ਕੰਮ ਬਣ ਜੇ ਕਬੀਲਦਾਰੀ ਲੀਹ ਤੇ ਚੜ ਜੂਗੀ। ਤੇ ਮੂਹਰੋਂ ਜੇ ਤੁਸੀਂ ਉਹਦੀ ਅਰਜ਼ੀ ਚੱਕ ਕੇ ਮਾਰੋਗੇ ਭਗਾ ਕੇ, ਬਦਦੁਆ ਦੇਊਗਾ। ਤੇ ਜੇ ਤੁਸੀਂ ਕਹੋਗੇ ਬੈਠੋ ਬਜ਼ੁਰਗੋ, ਕੋਈ ਤੁਹਾਡਾ ਕੰਮ ਕਰਾਉਨੇ ਆ, ਤੁਸੀਂ ਤੁਸੀਂ ਬੈਠੋ ਇੱਥੇ, ਆ ਇੱਕ ਦੋ ਕਾਗਜ਼ ਘੱਟ ਨੇ, ਅਸੀਂ ਆਪ ਹੀ ਪੂਰੇ ਕਰਦੇ ਹਾਂ, ਆਪਸ 'ਚ ਗੱਲ ਕਰਕੇ ਜੀ ਉਹਦਾ ਕੰਮ ਕਰ ਦੋਗੇ, ਉਹ ਦੁਬਾਰੇ ਗੁਰਦੁਆਰਾ ਸਾਹਿਬ ਉਸੇ ਮੰਦਰ ਮਸੀਹ 'ਚ ਦੁਬਾਰੇ ਜਾਊਗਾ ਸ਼ਾਮ ਨੂੰ, ਉਹ ਰੱਬਾ ਤੇਰੇ ਹੀ ਰੂਪ ਸੀ, ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ, ਇਹਨੂੰ ਤਰੱਕੀਆਂ ਬਖਸ਼ੀ। ਤੁਹਾਨੂੰ ਦੁਆਵਾਂ ਮਿਲਣਗੀਆਂ ਜਿਨ੍ਹਾਂ ਦੀ ਕੋਈ ਕੀਮਤ ਨਹੀਂ। ਦਸ ਹਜ਼ਾਰ ਰੁਪਇਆ ਵੀ ਲੈ ਲਓਗੇ ਉਹ ਤੋਂ, ਦੇ ਦੂਗਾ, ਕਿਤੇ ਇੱਧਰੋਂ ਉੱਧਰੋਂ ਇਕੱਠੇ ਕਰਕੇ ਦੇ ਦੂਗਾ, ਪਰ ਉਹ ਦਸ ਹਜ਼ਾਰ ਰੁਪਇਆ ਗਾਲਾਂ ਕੱਢ ਕੱਢ ਕੇ ਦੇਊਗਾ, ਯਾਰ ਮੇਰਾ ਕੰਮ ਇਹਨੇ ਕੀਤਾ ਤਾਂ ਹੈਗਾ ਪਰ ਇਹਨੇ ਪੈਸੇ, ਉਹਦਾ ਕੋਈ ਫਾਇਦਾ ਨਹੀਂ। ਪੰਜਾਬੀ ਦੀ ਇੱਕ ਕਹਾਵਤ ਹੈ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ।
ਕਾਹਦੇ ਵਾਸਤੇ? ਕਰਕੇ ਤਾਂ ਦੇਖੋ ਕੰਮ, ਲੋਕਾਂ ਵਾਸਤੇ ਕਰਕੇ ਤਾਂ ਦੇਖੋ ਇੱਕ ਵਾਰੀ, ਨਜ਼ਾਰਾ ਕਿੰਨਾ ਆਉਂਦਾ ਹੈ। ਉਹਦੀ ਉਹਦੀ ਆਤਮਿਕ ਸ਼ਾਂਤੀ ਹੀ ਹੋਰ ਹੈ। ਲੋਕਾਂ ਦੇ ਹੱਕ 'ਚ ਖੜਨ ਦਾ ਮਜ਼ਾ ਹੀ ਕੁਝ ਹੋਰ ਹੈ। ਸਾਡੇ ਗੁਰੂਆਂ ਨੇ ਕਿਹਾ ਸਾਨੂੰ, ਸਾਡੇ ਸ਼ਹੀਦਾਂ ਨੇ ਕਿਹਾ, ਅਸੀਂ ਤਾਂ ਧਰਤੀ ਆ ਨਾਲ ਖਟਕੜ ਕਲਾਂ। ਸਾਡੇ ਸ਼ਹੀਦਾਂ ਨੇ ਕਿਹਾ, ਲੋਕਾਂ ਵਾਸਤੇ ਖੜੇ ਨੇ ਉਹ। ਇੱਕ ਨਾ ਰਾਜਾ ਸੀ, ਉਹ ਰਾਜਾ ਕਹਿੰਦਾ ਯਾਰ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ। ਉਹਨੇ ਆਪਦੇ ਵਜ਼ੀਰ ਬਜ਼ੂਰ ਬੁਲਾਏ ਵੀ ਮੈਂ ਕੀ ਕਰਾਂ ਵੀ ਲੋਕਾਂ 'ਚ ਮੇਰੀ ਬੱਲੇ ਬੱਲੇ ਹੋ ਜੇ। ਰਾਜਾ ਤਾਂ ਮੈਂ ਹੈਗਾ, ਰਾਜਾ ਤਾਂ ਮੈਂ ਜੱਦੀ ਪੁਸ਼ਤੀ ਹਾਂ, ਪਰ ਮੇਰੇ ਲੋਕਾਂ 'ਚ ਨਾ ਮੇਰੀ ਇੰਨੀ ਮਸ਼ਹੂਰੀ ਨਹੀਂ ਹੈਗੀ। ਵਜ਼ੀਰ ਕਹਿੰਦੇ ਵੀ ਕਰਨਾ ਕੀ ਹੈ ਜੀ, ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ ਦੋ, ਲੋਕ ਬੱਲੇ ਬੱਲੇ ਕਰ ਦੇਣਗੇ ਤੁਹਾਡੀ। ਅਨਾਉਂਸਮੈਂਟ ਕਰਤੀ ਜੀ, ਮਹਿਲਾਂ ਦੇ ਮੂਹਰੇ ਖਜ਼ਾਨੇ ਦੇ ਮੂੰਹ ਖੁੱਲਣਗੇ, ਆਓ ਜੀ। ਲੋਕਾਂ ਨੂੰ ਕਿਹਾ, ਲੋਕ ਲਾਈਨ ਲਾ ਕੇ ਆ ਗਏ। ਕਿਸੇ ਨੂੰ ਮੋਹਰਾਂ ਮਿਲ ਜਾਂਦੀਆਂ ਸੋਨੇ ਦੀਆਂ, ਕਿਸੇ ਨੂੰ ਚਾਂਦੀ ਦੀਆਂ, ਕਿਸੇ ਨੂੰ ਟਕੇ, ਕਿਸੇ ਨੂੰ ਜੋ ਵੀ ਉਸ ਜ਼ਮਾਨੇ ਦੀ ਕਰੰਸੀ ਸੀ ਮਿਲੀ ਜਾਂਦੇ ਆ। ਇੱਕ ਫਕੀਰ ਵੀ ਲਾਈਨ 'ਚ ਲੱਗਿਆ ਹੋਇਆ ਸੀ, ਰੱਬ ਦਾ ਬੰਦਾ, ਭਗਤ ਬੰਦਾ। ਜਦੋਂ ਉਹਦੀ ਵਾਰੀ ਆਈ ਤਾਂ ਇੱਕ ਖੱਬੇ ਪਾਸੇ ਕੋਈ ਬੰਦਾ ਬੈਠਾ ਸੀ ਅਪਾਹਜ। ਉਹਨੇ ਦੇਖ ਕੇ ਕਹਿੰਦਾ ਯਾਰ ਤੂੰ ਤਾਂ ਹੈਂਡੀਕੈਪਟ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਪਿੱਛੋਂ ਤਾਂ ਲਾਈਨ ਹੀ ਬਹੁਤ ਲੰਬੀ ਹੈ ਯਾਰ, ਤੇਰੀ ਤਾਂ ਵਾਰੀ ਨਹੀਂ ਆਉਣੀ। ਤੂੰ ਇੱਕ ਕੰਮ ਕਰ, ਤੂੰ ਮੇਰੀ ਥਾਂ ਤੇ ਵਾਰੀ ਲੈ ਲੈ ਮੇਰੀ, ਮੈਂ ਬਾਅਦ 'ਚ ਪਿੱਛੇ ਲਾਈਨ 'ਚ ਲੱਗ ਕੇ ਆ ਜਾਨਾ। ਉਹਨੇ ਆਪਦੀ ਵਾਰੀ ਉਹਨੂੰ ਦੇਤੀ ਜੀ। ਫੇਰ ਲਾਈਨ 'ਚ ਲੱਗ ਕੇ ਆ ਗਿਆ। ਜਦੋਂ ਫੇਰ ਵਾਰੀ ਆਈ ਉਸ ਫਕੀਰ ਦੀ, ਸੱਜੇ ਪਾਸੇ ਬੈਠਾ ਸੀ ਇੱਕ, ਉਹ ਕਹਿੰਦਾ ਯਾਰ ਤੂੰ ਤਾਂ ਪੱਟੀਆਂ ਕਰੀ ਬੈਠਾ, ਤੂੰ ਜ਼ਖਮੀ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਤਾਂ ਲਾਈਨ ਹੀ ਬੜੀ ਲੰਬੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ। ਤੂੰ ਏਦਾਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਬਾਅਦ 'ਚ ਆ ਜਾਨਾ, ਕੋਈ ਨਹੀਂ, ਮੈਨੂੰ ਕੋਈ ਕਾਹਲੀ ਨਹੀਂ। ਜਦੋਂ ਸੱਤ ਅੱਠ ਵਾਰ ਉਹਨੇ ਏਦਾਂ ਕੀਤਾ ਕਿ ਆਪਦੀ ਵਾਰੀ ਦੇ ਕੇ ਫੇਰ ਪਿੱਛੇ ਲਾਈਨ 'ਚ ਲੱਗ ਜਾ ਕਰੇ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਸਾਰੀ ਚਰਚਾ ਹੀ ਫਕੀਰ ਦੀ ਚੱਲੇ। ਕਹਿੰਦੇ ਇੱਕ ਬੰਦਾ ਓਏ ਓਏ ਉਹ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ, ਬੱਲੇ ਬੱਲੇ ਆ, ਕਹਿੰਦੇ ਕਮਾਲ ਆ ਬੰਦਾ ਯਾਰ। ਉਹ ਰਾਜੇ ਨੂੰ ਜਦੋਂ ਪਤਾ ਲੱਗਿਆ ਉਹਨੂੰ ਬੜਾ ਗੁੱਸਾ ਆਇਆ, ਖਜ਼ਾਨਾ ਮੈਂ ਵੰਡੀ ਜਾਂਦਾ, ਨਾਂ ਫਕੀਰ ਦਾ ਹੋਈ ਜਾਂਦਾ। ਬੜਾ ਗੁੱਸੇ ਹੋਇਆ ਰਾਜਾ, ਕਹਿੰਦਾ ਮੈਂ ਆਪ ਜਾਨਾ, ਆਪ ਜਾਨਾ, ਕਹਿੰਦਾ ਮੈਂ ਕਰਦਾ ਠੀਕ ਉਹਨੂੰ। ਆਪ ਚਲਿਆ ਗਿਆ ਰਾਜਾ। ਜਦੋਂ ਫਕੀਰ ਦੀ ਵਾਰੀ ਆਈ ਤਾਂ ਉਹ ਕਹਿੰਦਾ ਕਿਸੇ ਹੋਰ ਨੂੰ, ਕਹਿੰਦਾ ਤੂੰ ਆ ਜਾ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਤਾਂ ਬਾਅਦ ਚ ਆ ਜਾਊਂ। ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਲੱਗਦਾ ਤੇਰੀ ਵਾਰੀ ਨਹੀਂ ਆਉਣੀ, ਤੂੰ ਗਰੀਬ ਬੰਦਾ ਹੈ, ਤੂੰ ਹੁਣ ਲੇਟ ਆਇਆ। ਰਾਜਾ ਕਹਿੰਦਾ ਗੱਲ ਸੁਣ ਉਹ ਫਕੀਰਾ, ਤੂੰ ਸਵੇਰ ਦਾ ਇਹ ਕੰਮ ਕਰੀ ਜਾਂਦਾ ਇੱਥੇ, ਦਸ ਪੰਦਰਾਂ ਵਾਰ ਹੋ ਗਿਆ ਇਦਾਂ ਕਿ ਤੂੰ ਲਾਈਨ 'ਚ ਲੱਗਦਾ, ਜੋ ਤੇਰੀ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਵਾਰੀ ਦੇ ਕੇ ਆ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਫਕੀਰ ਕਹਿੰਦਾ ਰਾਜਾ ਕੋਈ ਗਲਤ ਗੱਲ ਨਹੀਂ। ਕਹਿੰਦਾ ਆਪਾਂ ਦੋਨੇ ਇੱਕੋ ਜਿਹੇ ਆ। ਉਹ ਕਹਿੰਦਾ ਮੈਂ ਰਾਜਾ ਤੂੰ ਫਕੀਰ ਹੈ, ਇੱਕੋ ਜਿਹੇ ਕਿਵੇਂ ਹੋ? ਕਹਿੰਦਾ ਗੱਲ ਇਹ ਹੈ ਰਾਜਾ, ਜੋ ਤੇਰੇ ਕੋਲੇ ਹੈ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਹੈ ਮੈਂ ਵੰਡੀ ਜਾਂਦਾ। ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀ ਹੈ। ਤੇਰੇ ਕੋਲ ਖਜ਼ਾਨਾ, ਮੇਰੇ ਕੋਲੇ ਵਾਰੀ ਹੈ। ਤੂੰ ਖਜ਼ਾਨਾ ਵੰਡੀ ਜਾ, ਮੈਂ ਵਾਰੀਆਂ ਵੰਡੀ ਜਾਨਾ, ਦੇਖਦੇ ਆਂ ਭਲਾ ਕੌਣ ਪਹਿਲਾਂ ਮੁੱਕਦਾ। ਹੁਣ ਖਜ਼ਾਨਾ ਤਾਂ ਇੱਕ ਨਾ ਇੱਕ ਦਿਨ ਮੁੱਕ ਹੀ ਜਾਊਗਾ, ਵਾਰੀਆਂ ਥੋੜੀ ਮੁੱਕਦੀਆਂ, ਜਿੰਨੀਆਂ ਮਰਜ਼ੀ ਦੇਈ ਜਾਵੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਸ਼ਹੀਦ ਆਜ਼ਮ ਭਗਤ ਸਿੰਘ, ਸਰਦਾਰ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਰਾਜਗੁਰੂ ਸੁਖਦੇਵ, ਇਹਨਾਂ ਨੇ ਆਪਣੀਆਂ ਜਿਉਣ ਦੀਆਂ ਵਾਰੀਆਂ ਆਪਾਂ ਨੂੰ ਦਿੱਤੀਆਂ ਨੇ ਕਿ ਅਸੀਂ ਨਹੀਂ ਜਿਉਂਦੇ, ਸਾਡੀ ਕੌਮ ਜਿਉਂਗੀ। ਗੁਰੂ ਗੋਬਿੰਦ ਸਿੰਘ ਜੀ ਸਰਬੰਸ ਵਾਰਿਆ, ਸਰਬੰਸ ਵਾਰਿਆ ਇਸ ਕਰਕੇ ਕਿ ਅਸੀਂ ਨਹੀਂ ਜਿਉਣਾ, ਕੌਮ ਜਿਉਂਗੀ। ਆਪਣੀਆਂ ਵਾਰ ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ ਆਪਣੀਆਂ ਵਾਰੀਆਂ ਦੇਣੀਆਂ ਪੈਂਦੀਆਂ, ਆਪਣੇ ਹਿੱਸੇ ਦੀਆਂ ਵਾਰੀਆਂ ਦੇਣੀਆਂ ਪੈਂਦੀਆਂ। ਨਹੀਂ ਵਾਰੀਆਂ ਲੈਣ ਵਾਲੇ ਤਾਂ ਬੜੇ ਨੇ, ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ, ਫਿਰ ਕੋਈ ਨਹੀਂ ਲੈ ਕੇ ਜਾਂਦਾ। ਪੈਰ ਪਸਾਰ ਪਿਆਂ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆਂ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਉਹ ਜਿੰਨਾ ਪਿੱਛੇ ਪਾਪ ਕਮਾਏ, ਲੈ ਹੁਣ ਚੱਕੋ ਚੱਕੋ ਕਰਦੇ, ਘੰਟਾ ਨਹੀਂ ਰੱਖਦੇ। ਸਵਾਸਾਂ ਦੀ ਪੂੰਜੀ ਜੇ ਮੁੱਕ ਜੇ, ਉਹੀ ਘਰ ਦੇ ਜਿੰਨਾ ਪਿੱਛੇ ਠੱਗੀਆਂ ਮਾਰਦੇ ਫਿਰਦੇ ਰਹੇ ਨਾ, ਇੱਕ ਘੰਟਾ ਨਹੀਂ ਰੱਖਦੇ। ਕਹਿੰਦੇ ਕੋਈ ਗੱਲ ਨਹੀਂ, ਕੋਟ ਸ਼ਮੀਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਕਿਰਾਂ ਚੱਕੀਏ ਚੱਕੀਏ ਬਸ। ਸੋ ਇਸ ਕਰਕੇ ਜੇ ਕਿਸੇ ਦੇ ਕੰਮ ਆ ਜਾਂਗੇ, ਜੇ ਕਿਸੇ ਦੀ ਜ਼ਿੰਦਗੀ 'ਚ ਕਿਸੇ ਦੇ ਭੁੱਖੇ ਦੀ ਬੁਰਕੀ ਬਣ ਜਾਂਗੇ, ਕਿਸੇ ਅਨਪੜ੍ਹ ਬੱਚੇ ਨੂੰ ਸਕੂਲ 'ਚ ਪਾ ਕੇ ਉਹਦੀ ਕਿਤਾਬ ਦਾ ਇੱਕ ਵਰਕਾ ਬਣ ਜਾਂਗੇ, ਜੇ ਕਿਸੇ ਮਰੀਜ਼ ਦੀ ਇੱਕ ਉਹਦੇ ਦਸ ਗੋਲੀਆਂ ਦੇ ਪੱਤੇ 'ਚੋਂ ਇੱਕ ਗੋਲੀ ਆਪਣੇ ਹਿੱਸੇ ਦੀ ਹੋ ਜੇ, ਤਾਂ ਇਦੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਸੋ ਮੈਂ ਉਮੀਦ ਕਰਦਾ ਨਵੇਂ ਜਿਹੜੇ ਮੁੰਡੇ ਕੁੜੀਆਂ ਅੱਜ ਤੋਂ ਜਾਣਗੇ ਕਿ ਤੁਸੀਂ ਇਸ ਭਾਵਨਾ ਨਾਲ ਸੇਵਾ ਕਰੋਗੇ ਕਿ ਯਾਦ ਕੀਤਾ ਜਾਵੇ ਕਿ ਹਾਂ ਯਾਰ ਨਵੇਂ ਮੁੰਡੇ ਕੁੜੀਆਂ ਆਏ ਨੇ, ਪਤਾ ਨਹੀਂ ਕੀ ਕੀ ਭਗਵੰਤ ਮਾਨ ਨੇ ਪੁੜੀਆਂ ਘੋਲ ਕੇ ਪਿਆਈਆਂ ਉਹਨੂੰ, ਵੀ ਉਹਦਾ ਕੰਮ ਹੀ ਕਰੀ ਜਾਂਦੇ ਆ ਬਸ। ਉਹ ਕਹਿੰਦੇ ਤੇ ਤਨਖਾਹਾਂ ਦੀ ਕਮੀ ਨਹੀਂ, ਤਨਖਾਹਾਂ ਦੀ ਕੋਈ ਕਮੀ ਨਹੀਂ, ਸਾਰੀ ਫੋਰਸ ਸਾਰੇ ਦੇਸ਼ ਤੋਂ ਵੱਧ ਤਨਖਾਹਾਂ ਪੰਜਾਬ ਪੁਲਿਸ ਕੋਲ ਨੇ। ਕੋਈ ਸ਼ਹੀਦ ਹੋ ਜੇ, ਰੱਬ ਨਾ ਕਰੇ, ਸਾਡਾ ਪੰਜਾਬ ਦਾ ਜਵਾਨ, ਦੋ ਕਰੋੜ ਰੁਪਈਆ ਇਕੱਲੀ ਪੰਜਾਬ ਪੁਲਿਸ ਦਿੰਦੀ ਹੈ, ਦੇਸ਼ 'ਚ ਕਿਤੇ ਨਹੀਂ ਦਿੱਤਾ ਜਾਂਦਾ। ਇੱਕ ਕਰੋੜ ਰੁਪਈਆ ਸਰਕਾਰ ਦਾ, ਇੱਕ ਕਰੋੜ ਐਚ ਡੀ ਐਫ ਸੀ ਦਾ। ਹਰ ਕੋਈ ਨਹੀਂ, ਚਲੋ ਡਿਊਟੀ ਦੌਰਾਨ ਮੈਂ ਤਾਂ ਕਹਿੰਦਾ ਇਹੋ ਜਿਹੀ ਘਟਨਾਵਾਂ ਵਾਪਰਨ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਕਹਿਣ ਆਇਆ ਕਿ ਬਹੁਤ ਬਹੁਤ ਵਧਾਈਆਂ ਤੁਹਾਨੂੰ, ਤੁਹਾਡੇ ਅਫਸਰ ਬਹੁਤ ਚੰਗੇ ਨੇ, ਹਨਾ। ਕਈ ਵਾਰੀ ਕੀ ਹੁੰਦਾ ਨਾ, ਗਲਤੀ ਮੁਨਸ਼ੀ ਕਰਦਾ, ਸਸਪੈਂਡ ਐਸਐਸਪੀ ਹੋ ਜਾਂਦਾ। ਕੀ ਕਰੀਏ, ਸਾਨੂੰ ਤਾਂ ਫਿਰ ਤਾਂ ਤੋਂ ਐਕਸ਼ਨ ਲੈਣਾ ਪੈਂਦਾ। ਇਸ ਕਰਕੇ ਨਾ ਟੀਮ ਬਣਾ ਕੇ ਰੱਖੋ ਸਾਰੀ, ਮੁਨਸ਼ੀ ਹੌਲਦਾਰ ਤੱਕ ਵੀ ਟੀਮ ਬਣਾ ਕੇ ਰੱਖੋ।
ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।